ਧੁੱਪਾਂ ਨੇ ਸਾੜਿਆ, ਕਦੀ ਛਾਵਾਂ ਨੇ ਸਾੜਿਆ। ਕਵੀ ਅਰਸ਼ਦ ਇਕਬਾਲ ਜੀ। ਧੁੱਪਾਂ ਨੇ ਸਾੜਿਆ, ਕਦੀ ਛਾਵਾਂ ਨੇ ਸਾੜਿਆ, ਬੂਟਾ ਵਫ਼ਾਵਾਂ ਦਾ ਗਰਜੀ ਹਵਾਵਾਂ ਨੇ ਸਾੜਿਆ। ਚੜ੍ਹ ਕੇ ਅਨਾ ਸਲੀਬ ਤੇ ਮਮਤਾ ਵੀ ਮਰ ਗਈ, ਬਾਲਾਂ ਨੂੰ ਆਪਣੀ ਅੱਗ ਵਿੱਚ ਮਾਵਾਂ ਨੇ ਸਾੜਿਆ। ਤੂੰ ਨਾਲ ਸੈਂ ਤੇ ਜੋ ਸਨ ਜੰਨਤ ਦੇ ਰਾਸਤੇ, ਤੂੰ ਨਾਲ ਸੈਂ ਤੇ ਜੋ ਸਨ ਜੰਨਤ ਦੇ ਰਾਸਤੇ, ਤੇਰੇ ਬਗੈਰ ਉਹਨਾਂ ਈ ਰਾਵਾਂ ਨੇ ਸਾੜਿਆ। ਹੰਝੂ ਕਦੇ ਨੇ ਠਾਰਦੇ ਸੜਦੇ ਵਜੂਦ ਨੂੰ, ਬਰਫ਼ਾਂ ਜਿਹਾ ਵਜੂਦ ਕਦੀ ਹਾਵਾਂ ਨੇ ਸਾੜਿਆ। ਅਰਸ਼ਦ ਤੂੰ ਪਿਆਰ ਵੰਡਿਆ ਜਿਹੜੇ ਹਸੀਨ ਨੂੰ, ਅਰਸ਼ਦ ਤੂੰ ਪਿਆਰ ਵੰਡਿਆ ਜਿਹੜੇ ਹਸੀਨ ਨੂੰ, ਉਸੇ ਹਸੀਨ ਨੂੰ ਤੇਰੇ ਚਾਵਾਂ ਨੇ ਸਾੜਿਆ। ਧੁੱਪਾਂ ਨੇ ਸਾੜਿਆ, ਕਦੀ ਛਾਵਾਂ ਨੇ ਸਾੜਿਆ, ਬੂਟਾ ਵਫ਼ਾ ਦਾ ਗਰਜੀ ਹਵਾਵਾਂ ਨੇ ਸਾੜਿਆ।